ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਵਧੀਆ ਠੀਕ ਠਾਕ ਹੋਣਗੇ। ਬਹੁਤ ਚਿਰਾਂ ਬਾਅਦ ਅੱਜ ਆਪਾਂ ਵਲੌਗ ਬਣਾਉਣ ਲੱਗੇ ਹਾਂ। ਘੱਟ ਤੋਂ ਘੱਟ ਵੀ 4 ਮਹੀਨੇ ਹੋ ਗਏ ਹੋਣੇ। ਚਾਹੇ ਕਹਿ ਲਓ ਬਿਜੀ ਆ, ਚਾਹੇ ਕਹਿ ਲਓ ਬੰਦੇ ਦੀ ਸੁਰਤ ਬੌਂਦਲ ਜਾਂਦੀ, ਜਿਹੜਾ ਕੁਛ ਮਰਜ਼ੀ ਕਹਿ ਲਓ, ਹੈ ਨਾ। ਅਤੇ ਜਿੱਥੇ ਜਿੱਥੇ ਵੀ ਆ ਬੈਠੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਿੱਥੋਂ ਵੀ ਸਾਨੂੰ ਵਹਿੰਦੇ ਆ, ਹੈ ਨਾ, ਧੰਨਵਾਦ ਸਾਰਿਆਂ ਦਾ। ਅਤੇ ਅੱਜ ਆਪਾਂ ਵਲੌਗ ਬਣਾਉਣ ਲੱਗੇ ਹਾਂ 4 ਮਹੀਨਿਆਂ ਬਾਅਦ। ਅਤੇ ਕਾਹਦਾ ਵਲੌਗ ਬਣਾਉਣ ਲੱਗੇ ਅੱਜ ਆਪਾਂ?
ਫਿਲਮ ਦੇਖਣ ਚੱਲੇ।
ਹਾਂ, ਫਿਲਮ ਵੇਖਣ ਚੱਲੇ ਹਾਂ ਅੱਜ ਆਪਾਂ ਪੰਜਾਬੀ ਫਿਲਮ Six Each। Six Each film Hardeep Grewal ਦੀ ਆ ਅਤੇ ਉਹ ਵੇਖਣ ਚੱਲੇ ਆ। ਮੇਰੀ ਹੈਗੀ ਆ ਕੈਨੇਡਾ ਦੇ ਵਿੱਚ ਪਹਿਲੀ ਫਿਲਮ ਜਿਹੜੀ ਵੇਖਣ ਜਾ ਰਿਹਾ ਮੈਂ, ਜਸਪ੍ਰੀਤ ਦੀ ਦੂਜੀ।
ਅਸੀਂ ਅਰਦਾਸ ਦੇਖ ਕੇ ਆਏ ਸੀਗੇ।
ਹਾਂ, ਇਹ ਅਰਦਾਸ ਫਿਲਮ ਵੇਖ ਕੇ ਆਏ ਸੀ
ਜਦੋਂ ਮੈਨੂੰ ਲੱਗਦਾ ਮੈਂ ਆਈ ਆਈ ਆ।
ਅਤੇ ਮੇਰੀ ਹੈਗੀ ਆ ਪਹਿਲੀ ਫਿਲਮ।
ਅਗਸਤ, ਜੁਲਾਈ ਅਗਸਤ ਜਿਹੇ 'ਚ ਲੱਗੀ ਸੀਗੀ।
ਹਾਂ, ਅਤੇ ਆ ਜਾਓ ਫਿਰ ਅੱਜ ਆਪਾਂ ਚੱਲਦੇ ਹਾਂ ਫਿਲਮ ਵੇਖਣ।
ਧੁੱਪ ਵੀ ਵਧੀਆ ਨਿਕਲੀ।
ਧੁੱਪ ਵਧੀਆ, ਮੌਸਮ ਘੈਂਟ ਆ, ਤਿਆਰ ਤਿਉਰ ਹੋ ਕੇ ਚੱਲੇ ਹਾਂ। ਅੱਜ ਨਹੀਂ ਕੋਈ ਕਹਿ ਦੂਗਾ ਵੀ ਦਿਹਾੜੀ ਲਾ ਕੇ ਆਏ ਹਾਂ। ਜਦੋਂ ਲਾਈ ਦੀ ਆ ਤੇ ਲਾਈ ਦੀ ਆ, ਅਤੇ ਨਹੀਂ ਫਿਰ ਤਿਆਰ ਹੋ ਕੇ ਵਧੀਆ ਜਾਈਦਾ। ਠੀਕ ਆ, ਵਧੀਆ ਕੈਨੇਡਾ ਵਧੀਆ, ਠੀਕ ਆ, ਕੰਮ ਕਰ ਲਈਦਾ, ਖਾ ਲਈਦਾ। ਅਤੇ ਅੱਜ ਸੀਗੀ ਛੁੱਟੀ 'ਤੇ ਅੱਜ ਚੱਲੇ ਆਪਾਂ ਫਿਲਮ ਵੇਖਣ। ਤੁਹਾਨੂੰ ਦੱਸਾਂਗੇ ਕਿਵੇਂ ਦੀ ਆ ਫਿਲਮ, ਕਿਉਂਕਿ ਆਪਾਂ ਹਮੇਸ਼ਾ ਹੀ ਚੰਗੀਆਂ ਫਿਲਮਾਂ ਨੂੰ ਪ੍ਰਮੋਟ ਕੀਤਾ ਅਤੇ ਮਤਲਬ
ਮਤਲਬ ਆਪਾਂ ਕਹਿ ਰਹੇ ਆ ਕਿ ਦੇਖਣ ਵਾਲੀ ਆ ਵੀ ਬਹੁਤ ਵਧੀਆ, ਬਹੁਤ ਵਧੀਆ ਮੈਸੇਜ ਦਿੱਤੇ ਹੋਏ ਉਹ 'ਚ।
ਹਾਂ, ਕਹਿ ਰਹੇ ਕਿ ਵਧੀਆ ਫਿਲਮ ਆ। ਹਾਂ,
ਹੁਣ ਆਪਾਂ ਜਾ ਕੇ ਦੇਖਦੇ ਹਾਂ।
ਜਾ ਕੇ ਆਪਾਂ ਦੇਖਦੇ ਹਾਂ ਅਤੇ ਤੁਹਾਨੂੰ ਵੀ ਦੱਸਾਂਗੇ ਕਿਵੇਂ ਦੀ ਆ ਫਿਲਮ। ਅਤੇ ਆਪਾਂ ਫ੍ਰੀ 'ਚ ਵੇਖਣ ਚੱਲੇ ਹਾਂ, ਪੁਆਇੰਟਾਂ 'ਤੇ ਮਿਲੀ ਆ ਆਪਾਂ ਨੂੰ।
ਫ੍ਰੀ 'ਚ ਨਹੀਂ ਹਰਦੀਪ, ਉਹ ਆਪਾਂ ਪੈਸੇ ਆਪਦੇ ਹੋਰ ਜਗ੍ਹਾ ਤੇ ਖਰਚ ਕੀਤੇ ਤਾਂ ਹੀ ਆਪਣੇ ਕੋਲ ਪੁਆਇੰਟ ਇਕੱਠੇ ਹੋਏ ਆ।
ਹਾਂ,
ਹੁਣ ਆਪਾਂ ਉਹ ਪੁਆਇੰਟ ਜਿਹੜਾ ਟਿਕਟ ਲੈਣ ਲਈ ਯੂਜ਼ ਕਰ ਰਹੇ ਹਾਂ।
ਪੁਆਇੰਟ ਇਕੱਠੇ ਹੋਏ, ਚਲੋ ਪੁਆਇੰਟਾਂ 'ਤੇ। ਹਾਂ, ਲਓ ਜੀ, ਆ ਗਏ ਹੁਣ ਆਪਾਂ ਬੱਸ ਸਟਾਪ 'ਤੇ। ਬੱਸ ਚੜ੍ਹਨੀ ਆ ਆਪਾਂ ਅਤੇ ਬੱਸ 'ਤੇ ਜਾਣਾ ਸੀ ਫਿਲਮ ਵੇਖਣ ਮੈਂ ਅਤੇ ਜਸਪ੍ਰੀਤ ਨੇ, ਕਿਉਂਕਿ ਹਲੇ ਅਸੀਂ ਗੱਡੀ ਵਾਲੇ ਨਹੀਂ ਗੇ, ਹਲੇ ਅਸੀਂ ਬਿਗਨਰ ਹਾਂ। ਬੱਸਾਂ ਉੱਤੇ, ਬੱਸਾਂ ਵਿੱਚ ਜਾਈਦਾ ਏ, ਕਾਰਾਂ ਵਿੱਚ ਨਹੀਂ। ਕੰਮਾਂ ਉੱਤੇ ਨਿਗਾਹ ਸਾਡੀ, ਨਾਰਾਂ ਵਿੱਚ ਨਹੀਂ। ਚਿੱਤ ਕਰੇ ਕਿਸ਼ਤਾਂ 'ਤੇ ਡੋਜ਼ ਚੱਕ ਲਾਂ, ਬਾਏ ਗੋਡ ਗੱਡੀਆਂ ਦੀ ਭਾਜ ਦੇਖ ਕੇ। ਚਲੋ ਹੁਣ ਆਪਣਾ ਸਾਈਨ ਹੋਣਾ, ਫਿਰ ਆਪਾਂ ਜਾਣਾ ਦੂਜੇ ਪਾਸੇ ਤੇ ਬੱਸ ਆਪਣੀ ਆਉਣੀ ਆ ਫਿਰ। ਲਓ ਜੀ, ਉਹ ਆਉਂਦੀ ਸਾਡੀ ਬੱਸ ਖੜੀ ਲਾਈਟਾਂ ਤੇ। ਜੰਮ ਬੱਸ ਚੜ੍ਹਨਾ ਅਸੀਂ ਅੱਜ ਬੋਏਡ ਤੋਂ।
ਜਾਮ ਨਹੀਂ ਹਰਦੀਪ, ਇਹ ਦੂਜੇ ਦੀ।
ਜੰਮ ਨਹੀਂ ਗਈ ਇਹ? ਹਾਂ, ਜੰਮ ਨਹੀਂ ਇਹ, ਬਟ ਸਟੇਸ਼ਨ ਜੰਮ ਵਾਲਾ, ਸਾਰੀ ਬੱਸ ਸਟੇਸ਼ਨ ਜੰਮ ਵਾਲੇ ਤੇ ਖੜੇ ਆਪਾਂ।
ਹਾਂਜੀ, ਇਹ 505 ਵੈਸੇ ਜਾਮ ਬੱਸਾਂ ਵੀ ਹੈਗੀਆਂ, ਦੂਜੇ ਦੀ ਵੀ ਜਾਮ।
ਇਹ ਆ ਕੈਨੇਡਾ ਦੀਆਂ ਸੜਕਾਂ। ਹੁਣ ਆਪਾਂ ਤੁਹਾਨੂੰ ਸਿਨੇਮੇ 'ਚ ਜਾ ਕੇ ਵਿਖਾਵਾਂਗੇ। ਆਪਾਂ ਟਿਕਟ ਬੁੱਕ ਕੀਤੀ ਹੋਈ ਆ, ਟਿਕਟ ਆਪਣੇ ਕੋਲ ਆਲਰੇਡੀ ਹੈਗੀ ਆ, ਤੇ ਆਪਾਂ ਹੁਣ ਜਾ ਕੇ ਹੀ ਵਿਖਾਵਾਂਗੇ ਤੁਹਾਨੂੰ ਕੀ ਬਣਦਾ, ਕੀ ਆ ਗੱਲ ਤੇ ਕੀ ਆ ਬਾਤ। ਲਓ ਜੀ, ਉਹ ਆ ਗਿਆ ਸਾਡਾ ਸਿਨੇਮਾ ਸਾਈਨਪਲੈਕਸ। ਟਿਕਟ ਆਪਣੇ ਕੋਲ ਹੈਗੀ ਆ ਤੇ ਚਾਅ ਜਿਹਾ ਵੀ ਆ ਹਨਾ ਵੀ ਕੈਨੇਡਾ 'ਚ ਪਹਿਲੀ ਵਾਰੀ ਫਿਲਮ ਵੇਖਣੀ ਆ, ਪਿੰਡ ਤਾਂ ਵਹਿੰਦੇ ਹੀ ਆਏ ਆ। ਸਹੀ ਆ, ਚਾਅ ਹੁੰਦਾ ਹੀ ਹਰ ਇੱਕ ਚੀਜ਼ ਦਾ, ਆਪਾਂ ਵੇਖਦੇ ਵੀ ਪੰਜਾਬੀ।
ਇੰਡੀਆ ਜਿਵੇਂ ਐਕਸ, ਜਿਵੇਂ ਮੰਨ ਲਓ ਐਕਸ ਸਿਨੇਮਾ ਹਨਾ, ਉਹਦੇ ਚ ਵੱਧ ਤੋਂ ਵੱਧ ਦੋ ਜਾਂ ਤਿੰਨ ਆਡੀਅੰਸ ਹੁੰਦੀਆਂ ਵਾ ਹਨਾ।
ਹਾਂ।
ਉਹ ਥੋੜੀਆਂ ਜਿਹੀਆਂ ਵੱਡੀਆਂ ਹੁੰਦੀਆਂ ਵਾ, ਜਿਵੇਂ ਜਾਂ ਉਹਨਾਂ ਦੀ ਕਪੈਸਿਟੀ ਉਨੀ ਕੁ ਬਣਾਈ ਹੁੰਦੀ ਕਿ ਜ਼ਿਆਦਾ ਲੋਕ ਬੈਠ ਜਾਣ ਹਨਾ।
ਹਾਂ।
ਇਹਨਾਂ ਦੇ ਵਿੱਚ ਪਰ ਬਹੁਤ ਜ਼ਿਆਦਾ ਆਡੀਅੰਸ ਹੁੰਦੀਆਂ ਵਾ ਤੇ ਥੋੜੀ ਜਿਹੀ ਉਹਨਾਂ ਨਾਲੋਂ ਉਹਨਾਂ ਦੀ ਜਿਹੜਾ ਸਾਈਜ਼ ਆ, ਜਿਵੇਂ ਉਹ ਛੋਟੀਆਂ ਹੁੰਦੀਆਂ ਵਾ।
ਓਕੇ, ਚੱਲ ਕੋਈ ਨਹੀਂ, ਵੇਖਦੇ ਅੰਦਰ ਜਾ ਕੇ ਕੀ ਬਣਦਾ, ਕੀ ਪ੍ਰੋਗਰਾਮ ਆ। ਲਓ ਜੀ, ਇਹ ਅੰਦਰ ਦਾ ਮਾਹੌਲ ਸਿਨੇਮੇ ਦੇ, ਗੇਮਾਂ ਗੂਮਾਂ ਪੂਰੀਆਂ ਵਾ।
ਤੇ ਜੇ ਮੈਨੂੰ ਆਹ ਵਾਲਾ ਟੈਡੀ ਮਿਲ ਜੇ ਤੈਨੂੰ ਆਹ ਟੈਡੀ ਮਿਲ ਜੇ।
ਹੈਂ? ਇਹ ਟੈਡੀ ਪੇ ਕਰਨਾ ਪੈਣਾ, 8 ਕ੍ਰੈਡਿਟ।
ਉਹ ਮੈਨੂੰ ਪਤਾ ਵਾ, ਇਹ ਉਦਾਂ ਚੱਕਣ ਵਾਲਾ ਹੁੰਦਾ ਵੀ ਜੇ ਮੈਨੂੰ ਚੱਕਿਆ ਜਾਵੇ, ਜੇ ਮੈਨੂੰ ਮਿਲ ਜਾਵੇ ਕਿੰਨਾ ਮਜ਼ਾ ਆਊ।
One coin ਮਿਲ ਜੂ ਤਾਂ ਵਧੀਆ। ਹੋਰ ਵੀ ਬਹੁਤ ਗੇਮਾਂ ਹੈਗੀਆਂ ਬੱਚਿਆਂ ਵਾਲੀਆਂ ਵੀ, ਬਹੁਤ ਜ਼ਿਆਦਾ ਗੇਮਸ ਆ। ਤੇ ਆਪਾਂ ਤਾਂ ਬਟ ਵੇਖਣੀ ਆ ਫਿਲਮ। ਚਲ ਆਪਾਂ ਗੇੜਾ ਕੱਢਦੇ ਆ ਗੇਰਾਂ ਸਾਰੇ ਦਾ।
7787 ਤੇ।
ਫਾਂਸੀ ਹੋਣੀ ਚਾਹੀਦੀ ਹੈ ਫਾਂਸੀ, ਤਾਂ ਕਿ ਹੋਰ ਕੁੜੀਆਂ ਵੀ ਏਦਾਂ ਕਰਨ ਤੋਂ ਪਹਿਲਾਂ 100 ਵਾਰ ਸੋਚਣ। ਹੱਸਦਾ ਵਸਦਾ ਘਰ ਉਜਾੜਤਾ ਵਿਚਾਰਿਆਂ ਦਾ, ਗੱਭਰੂ ਜਵਾਨ ਮੁੰਡਾ ਮਰਿਆ ਅਗਲਿਆਂ ਦਾ।
ਲੋਕ ਚਾਹੁੰਦੇ ਨੇ ਕਿ ਕੈਨੇਡੀਅਨ ਗਵਰਨਮੈਂਟ ਕੋਈ ਇਹੋ ਜਿਹਾ ਕਾਨੂੰਨ ਬਣਾਵੇ ਜਿਹਦੇ ਵਿੱਚ ਇੰਡੀਆ ਵਿੱਚ ਕਿਸੇ ਕੁੜੀ ਦੇ ਖਿਲਾਫ ਕੰਪਲੇਂਟ ਲੌਜ ਹੋਣ ਦੀ ਸੂਰਤ ਦੇ ਵਿੱਚ ਉਹਨੂੰ ਕੈਨੇਡਾ ਤੋਂ ਡਿਪੋਰਟ ਕੀਤਾ।
ਪਾਸੇ
ਮੈਡਮ, ਕਿਉਂ ਕਿਉਂ ਕੀਤਾ ਸਾਡੇ ਨਾਲ ਏਦਾਂ?
ਬਜ਼ੁਰਗੋ, ਪਲੀਜ਼ ਲੈ ਕੇ ਜਾਓ।
ਮੈਡਮ, ਪਲੀਜ਼।
ਭੇਜਿਆ ਉਹਨਾਂ ਦਾ ਹੀ ਮੁੰਡਾ ਖਤਮ ਕਰਤਾ ਇਹਨੇ, ਦੁਨੀਆ ਉਜਾੜਤੀ ਉਹਨਾਂ ਦੀ ਯਾਰ।
Public school for girls. ਮੇਰੇ ਸਕੂਲ 'ਚ ਕੋਈ ਮੁੰਡਾ ਹੈ ਹੀ ਨਹੀਂ ਸੀ। ਦਵਾਂਗੇ। ਖੁਸ਼ੀ, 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 ਤੈਨੂੰ ਇਨਸਾਫ ਜ਼ਰੂਰ ਦਵਾਵਾਂਗੇ ਬੁੱਗੇ, ਤੂੰ ਫਿਕਰ ਨਾ ਕਰ ਬੁੱਗੇ, ਮੈਂ ਤੇਰੀ ਭੈਣ ਤੇਰੇ ਕਾਤਲ ਨੂੰ ਸਜ਼ਾ ਦਵਾਉਂਗੀ। ਹਾਂ।
ਆਪਣੀਆਂ ਹੀ ਮਰਿਆ ਮਨਪ੍ਰੀਤ। ਇਸ ਕਰਕੇ ਮੇਰੀ ਕਲਾਇੰਟ ਨਵਦੀਪ ਕੌਰ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਵੇ ਯੋਰ ਆਨਰ। ਕਹਿਣਾ ਤਾਂ ਇੱਥੇ ਮੇਰਾ ਇਹੀ ਬਣਦਾ ਤੇ ਇਹ ਕਹਿਣ ਨਾਲ ਮੈਂ ਕੇਸ ਜਿੱਤ ਵੀ ਜਾਊਂਗਾ, ਪਰ ਹਾਰੂਗਾ ਕੌਣ? ਹਾਰੂਗਾ ਪੰਜਾਬ ਦਾ ਹਰ ਉਹ ਮਾਂ-ਬਾਪ ਜਿਹਨੇ ਆਪਣੇ ਪੁੱਤ ਦਾ ਘਰ ਵਸਾਉਣ ਦਾ ਸੁਪਨਾ ਲਿਆ, ਪਰ ਉਹ 6 ਇੰਚ ਬੈਂਡਾਂ ਦੀ ਬਲੀ ਚੜ੍ਹ ਗਿਆ, ਜਿਵੇਂ ਕਿ ਮਨਪ੍ਰੀਤ। ਭਾਵੇਂ ਨਵਦੀਪ ਮਨਪ੍ਰੀਤ ਦੀ ਮੌਤ ਦੀ ਜ਼ਿੰਮੇਦਾਰ ਨਹੀਂ, ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਉਹ ਕੁੜੀਆਂ ਵੀ ਬੇਕਸੂਰ ਨੇ ਜਿਨ੍ਹਾਂ ਕਰਕੇ ਅਨੇਕਾਂ ਨੌਜਵਾਨ ਜਾਂ ਤਾਂ ਬਰਬਾਦ ਹੋ ਗਏ ਤੇ ਜਾਂ ਖੁਦਕੁਸ਼ੀ ਕਰ ਗਏ।
ਮੈਂ ਮੰਨਦਾ ਅੱਜ ਕੱਲ੍ਹ ਵਿਆਹ ਸ਼ਾਦੀਆਂ ਦੇ ਸੌਦੇ ਕੀਤੇ ਜਾਂਦੇ ਆ, your honour, ਜਿਨ੍ਹਾਂ ਨੂੰ ਕੰਟਰੈਕਟ ਮੈਰਿਜ ਕਿਹਾ ਜਾਂਦਾ। ਪਰ ਕੀ ਕੋਈ ਕੰਟਰੈਕਟ ਮੈਰਿਜ ਕੁੜੀ ਨੂੰ ਧੋਖਾ ਦੇਣ ਦਾ ਅਖਤਿਆਰ ਦੇ ਦਿੰਦੀ ਆ? ਜੇ ਹਾਂ, ਤਾਂ ਉਹਨਾਂ ਕੇਸਾਂ ਦਾ। ਹੈਲੋ।
ਸਮਰੱਥ ਸਿੰਘ?
ਹਾਂਜੀ, ਬੋਲ ਰਿਹਾ। ਤੁਸੀਂ ਕੌਣ?
ਮੈਨੂੰ ਛੱਡੋ, ਮੈਂ ਸਿਰਫ ਆਹ ਦੱਸਣਾ ਸੀ ਕਿ ਮਨਪ੍ਰੀਤ ਨੇ।
ਲਓ ਜੀ ਮਿੱਤਰ ਪਿਆਰੇ, ਆਪਾਂ ਫਿਲਮ ਵੇਖ ਕੇ ਆ ਗਏ ਹਾਂ ਬਾਹਰ। ਫਿਲਮ ਕਿਵੇਂ ਰਹੀ ਹੈ ਤੁਹਾਨੂੰ ਜਸਪ੍ਰੀਤ ਦੱਸੂ, ਦੱਸ ਵੀ।
ਬਹੁਤ ਵਧੀਆ ਰਹੀ, ਵਧੀਆ ਲੱਗੀ ਮੂਵੀ, ਦੇਖਣ ਵਾਲੀ ਆ ਮਤਲਬ ਸੋਹਣੀ ਆ।
ਹਾਂ, ਫਿਲਮ ਸੋਹਣੀ ਆ। ਜੇ ਹੁਣ ਮੈਂ ਦੱਸਤਾ ਤੁਹਾਨੂੰ ਵੀ ਕੀ ਆ ਕੀ ਨਹੀਂ ਹੈ ਨਾ, ਫਿਰ ਮਜ਼ਾ ਜਿਹਾ ਖਰਾਬ ਹੋ ਜਾਂਦਾ ਉਹ।
ਹਾਂ, ਇਹ ਕਹਿ ਸਕਦੇ ਆ ਵੀ ਵਧੀਆ ਮੈਸੇਜ ਦਿੱਤੇ ਗਏ ਆ ਮੂਵੀ ਦੇ ਵਿੱਚ ਵੀ, ਇੱਕ ਮੈਸੇਜ ਨਹੀਂ ਸਿਰਫ ਤਿੰਨ ਚਾਰ ਮੈਸੇਜ ਦਿੱਤੇ ਗਏ ਆ। ਤੇ ਜਿਹੜੇ ਤਾਂ ਇਹ ਵੇ ਨਾਲ ਸੋਚਣਗੇ ਵੀ ਉਹਨੂੰ ਸਮਝ ਕੇ ਤਾਂ ਉਹ ਬਹੁਤ ਵਧੀਆ ਵਾ, ਤੇ ਜਿਹੜੇ ਸ਼ਾਇਦ ਇਹੀ ਮਤਲਬ ਸੋਚ ਕੇ ਵੇਖਣ ਜਾਣਗੇ ਕਿ ਸ਼ਾਇਦ ਕੁੜੀਆਂ ਨੂੰ ਉਹ 'ਚ ਬਹੁਤ ਮਾੜਾ ਹੀ ਵਿਖਾਇਆ ਹੋਊਗਾ ਤੇ ਇਹੀ ਚੀਜ਼ ਵੇਖੀ ਜਾਣਗੇ ਵੀ ਸਾਰੀ ਮੂਵੀ 'ਚ ਇਹੀ ਵਿਖਾਇਆ ਜਾਵੇ, ਤਾਂ ਉਹ ਸ਼ਾਇਦ ਕਹਿਣਗੇ ਵੀ ਨਹੀਂ ਵਧੀਆ ਮੂਵੀ, ਵੀ ਖਰਾਬ ਹੋ ਗਈ ਵਿੱਚੋਂ ਜਾਂ ਕਿਵੇਂ। ਬਟ ਜਿਹੜੇ ਇਹ ਸੋਚਣਗੇ ਕਿ ਬਹੁਤ ਜ਼ਿਆਦਾ ਮੈਸੇਜ ਹੈਗੇ ਆ ਵਿੱਚ, ਤਾਂ ਉਵੇਂ ਮੂਵੀ ਬਹੁਤ ਜ਼ਿਆਦਾ ਵਧੀਆ, ਸਾਰਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ।
ਹਾਂ, ਬਹੁਤ ਜ਼ਿਆਦਾ ਮੈਸੇਜ ਆ। ਤੇ ਮੂਵੀ ਦੇ ਟੀਜ਼ਰ ਤੋਂ ਇਹ ਲੱਗਦਾ ਕਿ ਕੁੜੀਆਂ ਬਾਹਰ ਜਾ ਕੇ ਧੋਖੇ ਕਰਦੀਆਂ ਵਾ, ਬਟ ਕਰਦੀਆਂ ਵੀ ਆ, ਇੱਦਾਂ ਕਿ ਨਹੀਂ ਕਹਿ ਸਕਦੇ, ਬਟ ਨਹੀਂ ਵੀ ਕਰਦੀਆਂ, ਸਾਰੇ ਇੱਕੋ ਜਿਹੇ ਨਹੀਂ ਗੇ।
ਨਹੀਂ, ਉਹ ਚੀਜ਼ ਵੀ ਦਿਖਾਈ ਆ।
ਬਟ ਉਹ ਮੂਵੀ ਵੇਖਿਓ ਤੁਸੀਂ, ਤੁਹਾਨੂੰ ਪਤਾ ਲੱਗ ਜਾਊਗਾ। ਤੇ ਸਾਰੇ ਇੱਕੋ ਜਿਹੇ ਬਾਕੀ ਨਹੀਂ ਹੁੰਦੇ ਹਨਾ। ਫਿਲਮ ਵੇਖ ਕੇ ਆਇਓ, ਫਿਲਮ ਵੇਖ ਕੇ ਤੁਹਾਨੂੰ ਪਤਾ ਲੱਗੂਗਾ। ਸੋਹਣੀ ਆ ਫਿਲਮ। ਆਪਾਂ ਹਮੇਸ਼ਾ ਹੀ ਚੰਗੀਆਂ ਫਿਲਮਾਂ ਨੂੰ ਮਤਲਬ ਪਹਿਲ ਦਿੱਤੀ ਆ, ਵੇਖਣ ਚਾਹੀਦਾ ਹਨਾ ਵੀ ਉਹਨਾਂ ਨੂੰ ਕਮਾਈ ਹੋਵੇ ਚੰਗੀ ਫਿਲਮ ਨੂੰ, ਅਗਲੀ ਵਾਰ ਫੇਰ ਬੰਦਾ ਬਣਾਉਂਦਾ ਵਾ। ਇਸੇ ਤਰ੍ਹਾਂ ਹੀ ਹੁਣ ਤਰਸੇਮ ਜੱਸੜ ਦੀ ਫਿਲਮ ਆਉਣੀ ਆ ਗੁਰੂ ਨਾਨਕ ਜਹਾਜ਼, ਕਾਮਾਗਾਟਾ ਮਾਰੂ ਨਾਲ, ਆਪਣੇ ਇਤਿਹਾਸ ਨਾਲ ਉਹ ਰਿਲੇਟਡ ਆ ਫਿਲਮ। ਮੇਰੇ ਹਿਸਾਬ ਨਾਲ ਉਹਦੀ ਰਿਲੀਜ਼ਿੰਗ ਡੇਟ ਨਹੀਂ ਹਲੇ ਪਤਾ ਕਦੋਂ ਆ। ਇੱਦਾਂ ਦੀਆਂ ਫਿਲਮਾਂ ਵੇਖਣੀਆਂ ਚਾਹੀਦੀਆਂ ਮੈਨੂੰ ਲੱਗਦਾ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦੇ ਵਲੌਗ ਵੇਖਣ ਲਈ। ਫਿਲਮ ਜੇਕਰ ਤੁਸੀਂ ਮੇਰੀ ਵੀਡੀਓ, ਹਾਂ ਸਾਡੀ ਵੀਡੀਓ ਵੇਖ ਕੇ, ਫਿਲਮ ਦੇਖ ਕੇ ਆਏ ਆ ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਅਸੀਂ ਤਾਂ ਕਰਕੇ ਵੇਖਿਆ ਕਿਵੇਂ ਦੀ ਲੱਗੀ। ਮਨੋਰੰਜਨ ਲਈ ਨਾ ਜਾਵੇ ਵੀ ਮਨੋਰੰਜਨ ਕਰੀਏ, ਸਿੱਖਣ ਨੂੰ ਮਿਲੂਗਾ।
ਮਤਲਬ ਸੀਰੀਅਸ ਮੂਵੀ ਆ ਪੂਰੀ, ਕੋਈ ਉਵੇਂ ਦਾ ਕੁਛ ਨਹੀਂ ਹੈਗਾ ਗਾ ਵਿੱਚ, ਸੀਰੀਅਸ ਆ ਜਮਾਂ।
ਹਾਂ, ਸੀਰੀਅਸ ਮੂਵੀ ਆ। ਤੇ ਓਕੇ, ਚਲੋ thank you, ਧੰਨਵਾਦ ਤੁਹਾਡਾ, ਸ਼ੁਕਰੀਆ, ਮਿਹਰਬਾਨੀ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।